Press conference.
ਅਹ ਥਾਣਾ ਦੋਰਾਹਾ ਦੇ ਵਿੱਚ ਇੱਕ F I R number press note ਤੁਹਾਨੂੰ ਦਿੱਤੇ ਹੈ, ਚੁਤਾਲੀ ਨੰਬਰ ਇੱਕ ਦਰਜ ਕੀਤੀ ਹੈ। ਇਹ ਬਲਜੀਤ ਸਿੰਘ ਇਹ ਚ ਕੰਪਲੇਨੈਂਟ ਹੈ। ਉਹਨੇ ਜਿਹੜਾ ਉਹਦੀ ਸਟੇਟਮੈਂਟ ਹੈ, ਉਹਦੀ ਸਟੇਟਮੈਂਟ ਦੇ ਮੁਤਾਬਕ ਐਫ ਆਈ ਆਰ ਲੌਜ ਕੀਤੀ ਹੈ ਅੰਡਰ ਸੈਕਸ਼ਨ ਬੀ ਐਨ ਐਸ ਦੀਆਂ ਧਾਰਾਵਾਂ ਸਾਰੀਆਂ ਪ੍ਰੈਸ ਨੋਟ ਤੇ ਦਿੱਤੀਆਂ ਹੋਈਆਂ ਕਿ ਕਿਵੇਂ ਬਾਈ ਨੇਮ ਬੰਦੇ ਉਹਨਾਂ ਨੇ ਦੱਸੇ ਤੇ ਬਾਕੀ ਅਣਪਛਾਤੇ ਬੰਦੇ ਉਹਨਾਂ ਦੀ ਜ਼ਮੀਨ ਤੇ ਆ ਕੇ ਉਹਨਾਂ ਨਾਲ ਮਾਰ ਕੁਟਾਈ ਕੀਤੀ, ਮਾਰ ਦੇਣ ਦੀ ਨੀਅਤ ਦੇ ਨਾਲ, ਜਿਹਦੇ ਤੇ ਪੁਲਿਸ ਦੇ ਕੋਲ ਜਦੋਂ ਇਨਫੋਰਮੇਸ਼ਨ ਆਈ ਤੇ ਤੁਰੰਤ ਉੱਥੇ ਪਹੁੰਚ ਕੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਹਨਾਂ ਦੇ ਵਿੱਚੋਂ ਅਸੀਂ ਕਰੀਬ ਗਿਆਰਾਂ ਬੰਦੇ ਜਿਹੜੇ ਆ ਗ੍ਰਿਫਤਾਰ ਕਰ ਲਏ ਆ, ਤਾਂ ਕਿ ਲਾਅ ਐਂਡ ਆਰਡਰ ਮੇਨਟੇਨ ਰਹੇ। ਉਹਦੇ ਵਿੱਚ ਅੱਡ ਅੱਡ ਪੁਲਿਸ ਪਾਰਟੀਆਂ ਬਣਾ ਕੇ ਸਾਰੇ ਬੰਦਿਆਂ ਦੀ ਤੁਰੰਤ ਗ੍ਰਿਫਤਾਰੀ ਕੀਤੀ ਔਰ ਇਹਦੀ ਜਿਹੜੀ ਆਇੰਦਾ ਤਫਤੀਸ਼ ਹੈ, ਉਹ ਅਮਲ ਚ ਲਿਆਂਦੀ ਜਾ ਰਹੀ ਹੈ, ਜਿਹਦੇ ਵਿੱਚ ਅਜੇ ਜਿਹੜੀ ਬਾਕੀ ਰਿਕਵਰੀ ਹਥਿਆਰਾਂ ਦੀ ਪਲੱਸ ਜਿਹੜੇ ਵਹੀਕਲ ਯੂਜ਼ ਹੋਏ, ਉਹ ਵੀ ਕੀਤੀ ਜਾ ਰਹੀ ਹੈ। ਇਹਦੇ ਵਿੱਚ ਜਿਹੜਾ ਵਜ੍ਹਾ ਰੰਜਿਸ਼ ਹੈ, ਉਹ ਲੈਂਡ ਦਾ ਡਿਸਪਿਊਟ ਹੈ। ਇਹ ਮਨ- ਦੱਸਣਯੋਗ ਇੱਥੇ ਇਹ ਹੈ ਕਿ ਜਿਹੜੇ ਬੰਦੇ ਅਸੀਂ ਗ੍ਰਿਫਤਾਰ ਕੀਤੇ ਹੈ, ਇਹਦੇ ਵਿੱਚ ਕਈ ਇਸ ਤਰ੍ਹਾਂ ਦੇ ਮੁਲਜ਼ਮ ਨੇ ਜਿਨ੍ਹਾਂ ਤੇ ਕਈ ਕਈ ਮੁਕੱਦਮੇ ਦਰਜ ਨੇ। ਇਹਦੇ ਵਿੱਚ ਅਸੀਂ ਉਹਨਾਂ ਬੰਦਿਆਂ ਦੇ ਨਾਮ ਵੀ ਵਿੱਚ ਦਿੱਤੇ ਆ ਪ੍ਰੈਸ ਨੋਟ ਦੇ ਵਿੱਚ, ਜਿਹੜੇ ਉਹਨਾਂ ਨੇ ਲਿਖਾਏ ਆ। ਜਿਹੜੇ ਬੰਦੇ ਅਸੀਂ ਹੁਣ ਤੱਕ ਗ੍ਰਿਫਤਾਰ ਕਰ ਲਏ, ਉਹ ਵੀ ਜਿਹੜੇ ਬੰਦੇ ਮਤਲਬ ਬਦਨਾਮ ਕਿਸਮ ਦੇ ਬੰਦੇ, ਜਿਹੜੇ ਕਾਨੂੰਨ ਨੂੰ ਆਪਣੇ ਹੱਥ 'ਚ ਲੈਂਦੇ ਨੇ, ਉਹ ਉਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਜੋ ਪੁਲਿਸ ਦੀ ਬਣਦੀ ਸੀ, ਤਾਂ ਕਿ ਜਿਹੜਾ ਲਾਅ ਐਂਡ ਆਰਡਰ ਹੈ ਉਹਨੂੰ ਮੇਨਟੇਨ ਰੱਖਿਆ ਜਾਵੇ। ਤੁਰੰਤ ਅਸੀਂ ਕੋਗਨੀਜੈਂਸ ਲਿੱਤਾ ਤੇ ਆਪਣੇ ਸੀਨੀਅਰ ਅਫਸਰਾਂ ਦੀ ਹਦਾਇਤ ਦੇ ਮੁਤਾਬਕ ਸਖਤ ਮਿਹਨਤ ਕਰਕੇ ਇਹਨਾਂ ਬੰਦਿਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਔਰ ਅਸੀਂ ਅਹ, ਤਾਂ ਕਿ ਸਾਡਾ ਜਿਹੜਾ ਆਪਣਾ ਇਹ ਇਲਾਕਾ ਹੈ, ਪੁਲਿਸ ਜ਼ਿਲ੍ਹਾ ਖੰਨਾ ਹੈ, ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਜੋਤੀ ਯਾਦਵ ਜੀ, ਜਿਨ੍ਹਾਂ ਦਾ ਪ੍ਰਣ ਹੈ ਕਿ ਅਸੀਂ ਲਾਅ ਐਂਡ ਆਰਡਰ ਜਿਹੜਾ ਹੈਗਾ ਉਹ ਖਰਾਬ ਨਹੀਂ ਹੋਣ ਦੇਣਾ ਔਰ ਕਿਸੇ ਨੂੰ ਵੀ ਕਾਨੂੰਨ ਆਪਣੇ ਹੱਥ 'ਚ ਨਹੀਂ ਲੈਣ ਦੇਣਾ।
ਸਰ, ਜਿਹੜੇ ਗਿਆਰਾਂ ਬੰਦੇ ਕਾਬੂ ਕੀਤੇ ਗਏ, ਇਹਨਾਂ ਤੋਂ ਹਥਿਆਰ ਵੀ ਬਰਾਮਦ ਹੋਏ?
ਅਹ ਤੁਹਾਨੂੰ ਮੈਂ ਦੱਸਿਆ ਹੈਗਾ ਕਿ ਅਸੀਂ ਇਹ ਗ੍ਰਿਫਤਾਰੀ ਤੁਰੰਤ ਕਰ ਲਈ ਹੈ ਤੇ ਜਿਹੜੀ ਇਹਨਾਂ ਦੇ ਵਿੱਚ ਬਰਾਮਦਗੀ ਉਹ ਕੀਤੀ ਜਾ ਰਹੀ ਹੈ।
ਸਰ, ਜਿਹੜੇ ਇਹ ਸਾਰੇ ਹੈਗੇ ਨੇ, ਕਿਸ ਕਾਰੋਬਾਰ ਨਾਲ ਰਿਲੇਟਡ ਹੈਗੇ?
ਕਿੰਨੇ ਵਾਹਨ ਹੋਏ ਨੇ ਜੀ?
ਜਿਹੜੇ ਮੁਕੱਦਮੇ ਰਜਿਸਟਰਡ ਹੈਗੇ ਨੇ, ਕੀ ਇਹ ਸਾਰੇ ਪ੍ਰਾਪਰਟੀ ਨਾਲ ਰਿਲੇਟਡ ਹੈਗੇ ਜਾਂ ਕੋਈ ਵੱਖ-ਵੱਖ?
ਇਹਦੇ ਚ ਨਾ ਜੀ ਅੱਡ ਅੱਡ ਪਰਚੇ ਦਰਜ ਨੇ, ਮਾਰ ਕੁਟਾਈ ਦੇ ਵੀ ਨੇ ਇਹਨਾਂ ਦੇ ਵਿੱਚ, ਹੀਨੀਅਸ ਕ੍ਰਾਈਮ ਦੇ ਵੀ ਨੇ, ਈਵਨ ਐਨਡੀਪੀਐਸ ਦੇ ਵੀ ਨੇ ਇਹ ਬੰਦੇ ਜਿਹੜੇ।
ਸਾਰੇ ਇੱਕੇ ਪਿੰਡ ਦੇ ਨੇ ਜੀ, ਇੱਕੇ ਪਿੰਡ ਦੇ ਮ-
ਨਹੀਂ, ਮੈਂ ਤੁਹਾਨੂੰ ਦੱਸ ਸਕਦਾ ਹਾਂ ਪ੍ਰੈਸ ਨੋਟ ਦੇ ਵਿੱਚ ਇਹ ਸਾਰੇ ਦੁਰਾਹਾ ਤੇ ਦੁਰਾਹਾ ਦੇ ਆਲੇ ਦੁਆਲੇ ਜਿਹੜੇ ਪਿੰਡ ਨੇ, ਉੱਥੋਂ ਦੇ ਨੇ। ਇਹ ਚਣਕੂਈਆਂ ਖੁਰਦ ਦੇ ਵਿੱਚ ਜਿਹੜਾ ਝਗੜਾ ਹੋਇਆ ਸੀ, ਜਿੱਥੇ ਇਹ ਲੈਂਡ ਡਿਸਪਿਊਟ ਚੱਲ ਰਿਹਾ ਹੈਗਾ, ਉਹਦੇ ਵਿੱਚ ਇਹ ਜਿਹੜੇ ਆਇਡੈਂਟੀਫਾਈਡ ਜਿਹੜੇ ਉਹਨਾਂ ਦੇ ਬਾਈ ਨੇਮ ਬੰਦੇ ਲਿਖਾਏ ਨੇ ਤੇ ਪਲੱਸ ਅਨਆਇਡੈਂਟੀਫਾਈਡ ਬੰਦੇ, ਉਹ ਅਨਆਇਡੈਂਟੀਫਾਈਡ ਬੰਦੇ ਵੀ ਇਹਨਾਂ ਦੀ ਪੁੱਛਗਿੱਛ ਦੇ ਆਧਾਰ ਤੇ ਤੇ ਪਲੱਸ ਜਿਹੜੇ ਅੱਗੇ ਇਹ ਇੰਜਰਡ ਬੰਦੇ ਆ, ਕਿਉਂਕਿ ਇਹਦੇ ਚ ਇੱਕ ਬਲਜੀਤ ਸਿੰਘ ਦੀ ਸਟੇਟਮੈਂਟ ਹੈ, ਪਲੱਸ ਜਿਹੜੀ ਅੱਗੇ ਇਹਦੇ ਵਿੱਚ ਤਿੰਨ ਚਾਰ ਬੰਦਿਆਂ ਦੇ ਇਸ ਤੋਂ ਇਲਾਵਾ ਸੱਟਾਂ ਲੱਗੀਆਂ ਹੈ, ਉਹ ਜਿਹੜੀਆਂ ਉਹਨਾਂ ਦੀ ਵੀ ਅਸੀਂ ਸਟੇਟਮੈਂਟਸ ਲੈ ਰਹੇ ਹਾਂ। ਜਿਹੜੇ ਜਿਹੜੇ ਬੰਦੇ ਇਹਦੇ ਵਿੱਚ ਅਸੀਂ ਅੱਗੇ ਨੋਮੀਨੇਟ ਹੋ ਰਹੇ ਆ ਤੇ ਆਇਡੈਂਟੀਫਾਈ ਕਰ ਰਹੇ ਆ ਤੇ ਅੱਗੇ ਗ੍ਰਿਫਤਾਰ ਕਰ ਰਹੇ ਆ।
ਸਰ, ਜਿਹੜੇ ਨੇ ਹਥਿਆਰ ਯੂਜ਼ ਕੀਤੇ ਨੇ ਜੀ, ਲੋਕਲ ਨੇ ਹਥਿਆਰ ਜਿਹੜੇ ਨੇ ਜੀ, ਜਿਹੜੇ ਨੇ ਹਥਿਆਰ ਯੂਜ਼ ਕੀਤੇ ਨੇ ਜੀ,
ਕਾਰੋਬਾਰ ਕੀ ਹੈ ਜੀ ਇਹਨਾਂ ਦਾ? ਕਾਰੋਬਾਰ ਮੇਨ ਕੀ ਹੈ ਇਹਨਾਂ ਦਾ?
ਹੂੰ
ਉਹ ਇਹਨਾਂ ਦੇ ਆਪਣੇ ਪਰਸਨਲ ਸੀ ਜੀ ਜਾਂ ਤੋਂ ਫਾਇਰ ਕੀਤੇ ਸੀ?
ਅੱਜ ਉਹ ਬਰਾਮਦ ਕੀਤੇ ਜਾ ਰਹੇ ਆ। ਜਦੋਂ ਬਰਾਮਦਗੀ ਹੋ ਜਾਏਗੀ ਹਥਿਆਰਾਂ ਦੀ, ਫਿਰ ਅਸੀਂ ਦੇਖਾਂਗੇ ਕਿ ਇਹ ਲਾਇਸੈਂਸੀ ਨੇ ਜਾਂ ਨਜਾਇਜ਼ ਨੇ।
ਸਰ, ਜਿਹੜੇ ਇੰਜਰਡ ਨੇ, ਉਹਨਾਂ ਦੇ ਕਿੰਨੀਆਂ ਕੁ ਸੱਟਾਂ ਲੱਗੀਆਂ ਨੇ?
ਇੰਜਰਡ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਵੀ ਜਿਹਦੀ ਅਸੀਂ ਸਟੇਟਮੈਂਟ ਲਿਖੀ ਹੈ, ਉਹਦੀ ਜਿਹੜੀ ਐਮਐਲਆਰ ਹੈ, ਉਹ ਉਹਦੇ ਐਮਐਲਆਰ ਦੇ ਮੁਤਾਬਕ ਜੋ ਡਾਕਟਰਾਂ ਦੀ ਰਿਪੋਰਟ ਹੈ, ਉਹਦੇ ਸੱਟਾਂ ਸਭ ਤੋਂ ਵੱਧ ਹੈ, ਬਾਹਾਂ ਤੇ ਸੱਟਾਂ ਨੇ ਉਹਦੇ। ਤੇ ਜਿਹੜੇ ਬਾਕੀ ਹੈ ਅ, ਉਹਨਾਂ ਦੀ ਵੀ ਇੱਕ ਦੀ ਬਾਂਹ ਤੇ ਹੈ, ਇੱਕ ਦੇ ਕੰਨ ਤੇ ਸੱਟ ਹੈਗੀ। ਠੀਕ ਹੈ ਜੀ।
ਕੀ ਨਾਮ ਕੀ ਹੈ?
ਇਹ ਸਾਰੀਆਂ ਜਿਹੜੀਆਂ ਸੱਟਾਂ ਨੇ, ਸੱਟਾਂ ਤੇਜ਼ ਧਾਰ ਹਥਿਆਰ ਨਾਲ ਹੈ। ਉਹਨਾਂ ਨੇ ਕਿਰਪਾਨਾਂ ਯੂਜ਼ ਕੀਤੀਆਂ, ਜਿਹੜੀ ਗੋਲੀ ਫਾਇਰਿੰਗ ਕੀਤੀ ਹੈ, ਜਿਹੜੀ ਫਾਇਰ ਕੀਤਾ ਉਹ ਵੀ, ਕਿਉਂਕਿ ਜਦੋਂ ਉਹ ਆਏ ਨੇ ਤੇ ਉਹਨਾਂ ਨੇ ਹਵਾ 'ਚ ਫਾਇਰ ਕੀਤੇ, ਪਹਿਲਾਂ ਡਰਾਇਆ ਉਹਨਾਂ ਨੂੰ ਹਵਾ 'ਚ ਫਾਇਰ ਕਰਕੇ ਤੇ ਫਿਰ ਜਿਹੜੀਆਂ ਕਿਰਪਾਨਾਂ ਲੈ ਕੇ ਉਹਨਾਂ ਨਾਲ ਮਾਰ ਕੁਟਾਈ ਕੀਤੀ। ਇਹ ਤਫਤੀਸ਼ ਦੇ ਵਿੱਚ ਇਹ ਸਾਰੀਆਂ ਗੱਲਾਂ ਆ ਰਹੀਆਂ ਤੇ ਹੁਣ ਤੱਕ ਦੀ ਤਫਤੀਸ਼ ਸੱਟਾਂ ਦੇ ਮੁਤਾਬਕ ਹੁਣ ਤੱਕ ਉਹ ਕਿਰਪਾਨਾਂ ਜ਼ਿਆਦਾ ਯੂਜ਼ ਕਰਕੇ ਉਹਨਾਂ ਨੇ ਜਿਹੜੀਆਂ ਇਹ ਸੱਟਾਂ ਹੈ ਮਾਰੀਆਂ ਹੈ। ਫਾਇਰ ਦੇ ਨਾਲ, ਹਥਿਆਰ ਦੇ ਨਾਲ ਕੋਈ ਇਸ ਤਰ੍ਹਾਂ ਦੀ ਸੱਟ, ਜਿਹੜੇ ਇੰਜਰਡ ਬੰਦੇ ਆ, ਡਾਇਰੈਕਟ ਫਾਇਰ ਕੋਈ ਨਹੀਂ ਉਹਨਾਂ ਤੇ ਲੱਗਿਆ ਹੋਇਆ।
ਜਿਹੜਾ ਸਰ ਫੜੇ ਇਹਨਾਂ ਦੇ ਪੁਰਾਣਾ ਕ੍ਰਿਮੀਨਲ ਰਿਕਾਰਡ ਵੀ ਹੈ?
ਮੈਂ ਤੁਹਾਨੂੰ ਦੱਸ ਰਿਹਾ ਜੀ, ਉਹੀ ਬੇਨਤੀ ਕਰ ਰਿਹਾ ਕਿ ਇਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਬੰਦੇ ਨੇ ਜਿਨ੍ਹਾਂ ਦੇ ਖਿਲਾਫ ਮੁਕੱਦਮੇ ਦਰਜ ਨੇ। ਕਈਆਂ ਦੇ ਖਿਲਾਫ ਚਾਰ ਮੁਕੱਦਮੇ ਦਰਜ ਹੈ, ਕਈਆਂ ਦੇ ਖਿਲਾਫ ਤਿੰਨ ਮੁਕੱਦਮੇ ਦਰਜ ਹੈ। ਉਹ ਕੱਲੇ ਕੱਲੇ ਦੇ ਅਸੀਂ ਸਾਰਿਆਂ ਦਾ ਜਿਹੜਾ ਰਿਕਾਰਡ ਹੈਗਾ, ਕ੍ਰਿਮੀਨਲ ਰਿਕਾਰਡ ਹੈ, ਉਹ ਸਾਰਾ ਛਾਣਬੀਨ ਕਰ ਰਹੇ ਹਾਂ।
ਸਰ, ਘਰੇਲੂ ਔਰਤਾਂ ਤੇ ਹਮਲਾ ਕੀਤਾ ਗਿਆ ਜੀ?
ਹਾਂਜੀ।
ਜਿਹੜੀਆਂ ਉਹਦੀ ਘਰੇਲੂ ਔਰਤਾਂ ਸੀਗੀਆਂ, ਲੇਡੀਜ਼।
ਇਹ ਨਾ ਜੀ, ਇਹ ਇਹ ਤੁਹਾਨੂੰ ਮੈਂ ਦੱਸਿਆ ਵੀ ਲੈਂਡ ਡਿਸਪਿਊਟ ਹੈ।
ਉਹ ਲੈਂਡ ਡਿਸਪਿਊਟ ਨੂੰ ਮੱਦੇਨਜ਼ਰ ਰੱਖਦੇ ਹੋਏ ਮੋਟਰ ਤੇ ਉਹ ਫੈਮਿਲੀ ਆਪਣੀਆਂ ਔਰਤਾਂ ਸਮੇਤ, ਆਲਰੇਡੀ ਉਹਨਾਂ ਨੂੰ ਪਤਾ ਸੀ ਉਹਨਾਂ ਦੀ ਵੀ ਰੰਜਿਸ਼ ਚੱਲ ਰਹੀ ਹੈ।
ਓਕੇ।
ਤੇ ਉਹ ਉੱਥੇ ਆਪਣੀ ਉਹ ਫਸਲ ਦੀ ਰਾਖੀ ਵਾਸਤੇ ਕਹਿੰਦੇ ਅਸੀਂ ਬੈਠੇ ਸੀ, ਜੋ ਉਹਦੀ ਸਟੇਟਮੈਂਟ ਹੈ। ਉਹ ਜਦੋਂ ਆਏ ਤੇ ਉਹਨਾਂ ਨੇ ਔਰਤਾਂ ਦੇ ਵੀ ਮਾਰੀਆਂ ਸੱਟਾਂ।
ਸਰ, ਟੋਟਲ ਕਿੰਨੇ ਜਾਣੇ ਨਾਮਜ਼ਦ ਹੋਏ ਨੇ ਜੀ ਇਸ ਕੇਸ ਦੇ ਵਿੱਚ?
ਨਾਮਜ਼ਦ ਜਿਹੜੇ ਬੰਦੇ ਹੈਗੇ, ਅਹ, ਨਾਮਜ਼ਦ ਜਿਹੜੇ ਹੈਗੇ, ਇਹ ਕਮ ਸੇ ਕਮ ਵੀ ਚੌਦਾਂ ਬੰਦੇ ਬਾਈ ਨੇਮ ਨਾਮਜ਼ਦ ਨੇ।
ਜੀ।
ਮਤਲਬ ਆਇਡੈਂਟੀਫਾਈਡ ਜਿਹੜੇ ਬਾਈ ਨੇਮ ਨੇ, ਚੌਦਾਂ ਦੇ ਵਿੱਚੋਂ ਗਿਆਰਾਂ ਫੜੇ ਗਏ।
ਜੀ।
ਚਾਰ ਬੰਦੇ ਅਜੇ ਜਿਹੜੇ ਹੋਰ ਹੈ, ਜਿਹੜੇ ਬਾਈ ਨੇਮ ਨੇ, ਉਹ ਅਜੇ ਮਫਰੂਰ ਨੇ, ਭੱਜੇ ਹੋਏ ਨੇ। ਬਾਕੀ ਜਿਹੜੇ ਅਨਆਇਡੈਂਟੀਫਾਈਡ ਬੰਦੇ ਆ, ਉਹ ਵੀ ਸਾਰੇ ਭੱਜੇ ਹੋਏ ਆ। ਲੇਕਿਨ ਇਹਨਾਂ ਦੀ ਪੁੱਛਗਿੱਛ ਦੇ ਮੁਤਾਬਕ ਜਿਹਦਾ ਜਿਹਦਾ ਅੱਗੇ ਜੋ ਰੋਲ ਹੈ, ਜਿਵੇਂ ਹੈ, ਕਿਹੜੇ ਕਿਹੜੇ ਬੰਦੇ ਆ, ਪੁਲਿਸ ਪਾਰਟੀਆਂ ਸਾਡੀਆਂ ਸਾਰੀਆਂ ਦਿਸ਼ਾਵਾਂ ਦੇ ਵਿੱਚ ਇਹਨਾਂ ਦੇ ਟਿਕਾਣਿਆਂ ਤੇ ਕਿੱਥੇ ਕਿੱਥੇ ਹੈ, ਮਤਲਬ ਔਨ ਟੋਜ਼ ਹੈ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ?
ਸਰ, ਕਿੰਨੇ ਕਿੰਨੇ ਕੁ ਫਾਇਰ ਕੀਤੇ ਨੇ ਇਹਨਾਂ ਨੇ ਹੁਣ?
ਨਹੀਂ ਨਹੀਂ, ਕੋਈ ਜਾਨੀ ਨੁਕਸਾਨ ਨਹੀਂ। ਮੈਂ ਤੁਹਾਨੂੰ ਦੱਸਿਆ ਕਿ ਸਿਰਫ ਇੱਕ ਜਿਹੜਾ ਇਹ ਬਲਜੀਤ ਸਿੰਘ ਹੈ, ਇਹਦੇ ਸੱਟਾਂ ਜਿਹੜੀਆਂ ਹੈਗੀਆਂ ਬਾਹਾਂ ਤੇ ਜ਼ਿਆਦਾ ਮੇਜਰ ਗ੍ਰੀਵੀਅਸ ਸੱਟਾਂ ਨੇ ਤੇ ਬਾਕੀ ਕੰਨ ਤੇ ਔਰ ਵਾਈਟਲ ਆਰਗਨ ਤੇ ਵੀ ਸੱਟ ਹੈ। ਉਹ ਡਾਕਟਰ ਦੀ ਰਿਪੋਰਟ ਹੈ ਜੀ, ਜੋ ਡਾਕਟਰ ਦੀ ਰਿਪੋਰਟ ਹੈ ਉਹਦੀ ਆ ਜਿਹੜੀਆਂ ਅਹ, ਤੁਹਾਨੂੰ ਦੱਸਿਆ ਕਿ ਰਿਪੋਰਟਸ ਨੇ ਐਮਐਲਆਰਸ, ਉਹ ਅਸੀਂ ਕਲੈਕਟ ਕੀਤੀਆਂ, ਉਹਦੇ ਮੁਤਾਬਕ ਹੀ ਇਹਦੇ ਵਿੱਚ ਧਾਰਾ ਹੈਗੀ। ਲੇਕਿਨ ਕਿਉਂਕਿ ਉਹਨਾਂ ਦੀ ਸਟੇਟਮੈਂਟ ਦੇ ਮੁਤਾਬਕ ਕਿ ਉਹਨਾਂ ਨੇ ਆਂਦਿਆਂ ਨੇ ਫਾਇਰ ਕਰਕੇ ਪਹਿਲਾਂ ਫਾਇਰ ਕੀਤੇ ਨੇ, ਇਸ ਲਈ ਅਸੀਂ ਉਹ ਧਾਰਾ ਵੀ ਲਾਈ ਹੈ।
ਸਰ, ਕਿੰਨੇ ਕੁ ਫਾਇਰ ਕੀਤੇ ਨੇ ਹੁਣ?
ਉਹਦੇ ਦੱਸਣ ਦੇ ਮੁਤਾਬਕ ਇਹ ਹੈ ਕਿ ਉਹਨਾਂ ਨੇ ਪੰਦਰਾਂ ਵੀਹ ਫਾਇਰ ਕੀਤੇ ਨੇ ਆਂਦਿਆਂ ਨੇ।
ਸਰ, ਜਿਹੜਾ ਅਟੈਕ ਹੋਇਆ ਜੀ, ਇਹਦੇ ਚ ਮੇਨ ਹੈੱਡ ਕੌਣ ਸੀ ਜੀ? ਕਿ
ਇਹ ਹੈੱਡ ਇਹਦੇ ਵਿੱਚ ਉਹ ਉਹਨਾਂ ਦੀ ਸਟੇਟਮੈਂਟ ਦੇ ਮੁਤਾਬਕ ਪਲੱਸ ਹੁਣ ਤੱਕ ਦੀ ਤਫਤੀਸ਼ ਦੇ ਮੁਤਾਬਕ ਇਹ ਹੈ ਕਿ ਇਹਦੇ ਵਿੱਚ ਇੱਕ ਰਵੀ ਰਾਜਗੜ੍ਹ ਹੈ ਤੇ ਇੱਕ ਯਾਦਵਿੰਦਰ ਸਿੰਘ ਜਾਦੂ।
ਜੀ।
ਦੋਨੇ ਹੀ ਬੜੇ ਨਟੋਰੀਅਸ ਬੰਦੇ ਨੇ, ਜਿਨ੍ਹਾਂ ਦੇ ਖਿਲਾਫ ਗਿਆਰਾਂ ਦਸ ਦਸ ਮੁਕੱਦਮੇ ਦਰਜ ਹੈ। ਉਹ ਅਜੇ ਹੱਥ ਨਹੀਂ ਆਏ, ਪੁਲਿਸ ਪਾਰਟੀਆਂ ਲੱਗੀਆਂ ਹੋਈਆਂ।
ਇਹ ਯਾਦਵਿੰਦਰ ਸਿੰਘ ਜਾਦੂ ਕਿੱਥੇ?
ਉਹ ਇਹਨਾਂ ਨੂੰ ਜਿਹੜਾ ਹੈ ਇਹਨਾਂ ਦੇ ਰਿੰਗ ਲੀਡਰ ਟਾਈਪ ਨੇ।
ਯਾਦਵਿੰਦਰ ਸਿੰਘ ਜਾਦੂ ਕਿੱਥੇ ਰਹਿਣ ਵਾਲੇ ਨੇ ਜੀ?
ਇਹ ਪਿੰਡ ਅਹ, ਕਢਾਣੀ।
ਠੀਕ ਹੈ।
ਹਾਂਜੀ।
ਸਰ, ਇਹਨਾਂ ਦਾ ਰਿਮਾਂਡ ਵਗੈਰਾ ਵੀ ਕੋਈ ਲਿਆ ਗਿਆ ਜੀ ਆਪਣੇ ਕੋਲ?
Thank ਅਸੀਂ ਅਹ, ਤੁਹਾਨੂੰ ਜਿਵੇਂ ਦੱਸਿਆ ਕਿ ਅਸੀਂ ਇਹਨਾਂ ਦੀ ਅੱਜ ਗ੍ਰਿਫਤਾਰੀ ਪਾਈ ਹੋਈ, ਮੀਨਜ਼ ਅਰੈਸਟਡ ਨੇ ਸਾਡੇ ਕੋਲ, ਪੁੱਛਗਿੱਛ ਚੱਲ ਰਹੀ ਹੈ ਤੇ ਇਹਨਾਂ ਨੂੰ ਵਾਕਿਆ ਹੀ ਮਾਨਯੋਗ ਜੱਜ ਦੇ ਪੇਸ਼ ਕੀਤਾ ਜਾਏਗਾ। ਜੋ ਕਾਇਦੇ ਕਾਨੂੰਨ ਹੈ, ਉਹਦੇ ਮੁਤਾਬਕ ਪੇਸ਼ ਕਰਕੇ ਪੁਲਿਸ ਰਿਮਾਂਡ ਵੀ ਹਾਸਲ ਕੀਤਾ ਜਾਏਗਾ।
ਸਰ, ਬਹੁਤ ਧੰਨਵਾਦ ਜੀ।
Thank you.